ਦੀ ਲੋੜ ਹੁੰਦੀ ਹੈ, ਇਕੱਠੇ ਹੋਣ ਦਾ ਸਮਾਂ ਆਉਂਦਾ, ਉਦੋਂ ਅਸੀਂ ਕੋਈ ਨਾ ਕੋਈ ਬਹਾਨਾ ਮਾਰ ਕੇ, ਕੋਈ ਨਾ ਕੋਈ ਕਿਸੇ ਬੰਦੇ ਦਾ ਇਲਜ਼ਾਮ ਲਾ ਕੇ ਤੇ ਪਾਸੇ ਹੋ ਜਾਂਦੇ ਆ। ਇੱਥੋਂ ਦਾ ਮੁੱਖ ਮੰਤਰੀ ਜਿਹੜਾ ਸੈਂਟਰ ਦੇ ਨਾਲ ਘਿਓ ਖਿਚੜੀ ਹੋਇਆ ਵਾ, ਤੁਹਾਡੀ ਸਾਰੀ ਸਿੱਖਿਆ, ਸਾਰੇ ਸਕੂਲ, ਕਾਲਜ, ਯੂਨੀਵਰਸਿਟੀਆਂ ਉਹਨਾਂ ਦੇ ਹੱਥ ਦੇਣ ਨੂੰ ਫਿਰਦਾ। ਭਰਾਵੋ, ਤੁਹਾਡੇ ਹੱਥ ਕਾਲਜ ਪ੍ਰਾਈਵੇਟ। ਥੋੜੇ ਸਮੇਂ ਦੇ ਵਿੱਚ ਮੈਂ ਸਮੁੱਚੀ ਕੌਮ ਦੇ ਨਾਲ, ਪੰਜਾਬੀਆਂ ਦੇ ਨਾਲ ਚੰਦ ਕੁ ਸੁਨੇਹੇ ਜਿਹੜੇ ਸਾਂਝੇ ਕਰਨੇ ਆ। ਪਹਿਲਾ ਤਾਂ ਮੇਰਾ ਸੁਨੇਹਾ ਇਹੀ ਹੈ ਕਿ ਆਪਾਂ ਇਕੱਠ ਬਹੁਤ ਵੱਡੇ ਕਰ ਲੈਂਦੇ ਆ, ਉਹਨਾਂ ਇਕੱਠਾਂ ਨੂੰ ਆਪਾਂ ਪੰਥਕ ਇਕੱਤਰਤਾ ਦਾ ਨਾਮ ਵੀ ਦੇ ਦਿੰਦੇ ਆ, ਪਰ ਅਸਲ ਦੇ ਵਿੱਚ ਸਾਡੀ ਕੌਮ ਚਾਹੁੰਦੀ ਹੈ ਕਿ ਅਸੀਂ ਇਕੱਠੇ ਹੋਈਏ, ਇਕੱਠੇ ਹੋ ਕੇ ਲੜੀਏ, ਕਿਉਂਕਿ ਸਮਾਂ ਬਹੁਤ ਜ਼ਿਆਦਾ ਭਿਆਨਕ ਤੇ ਮਾੜਾ ਆ ਰਿਹਾ। ਪਰ ਸਾਡੇ ਜਿਹੜੇ ਆਗੂ ਸਾਹਿਬਾਨ ਹੈ, ਉਹਨਾਂ ਦੇ ਪਤਾ ਨਹੀਂ ਕੀ ਦਿਮਾਗ ਦੇ ਵਿੱਚ ਕੋਈ ਹਉਮੈ ਆ, ਕੋਈ ਹੰਕਾਰ ਹੈ, ਉਹ ਇਕੱਠੇ ਨਹੀਂ ਹੋ ਰਹੇ। ਭਰਾਵੋ, ਬਿਲਕੁਲ ਇੱਥੇ ਖੜ ਕੇ ਸਟੇਜਾਂ ਤੇ ਹਰ ਬੁਲਾਰਾ ਇਹੀ ਗੱਲ ਕਹਿੰਦਾ ਹੈ ਕਿ ਇਕੱਠੇ ਹੋ ਜਾਓ, ਇਕੱਠੇ ਹੋ ਜਾਓ। ਪਰ ਜਦੋਂ ਇਕੱਠੇ ਹੋਣ ਦੀ ਲੋੜ ਹੁੰਦੀ ਹੈ, ਇਕੱਠੇ ਹੋਣ ਦਾ ਸਮਾਂ ਆਉਂਦਾ, ਉਦੋਂ ਅਸੀਂ ਕੋਈ ਨਾ ਕੋਈ ਬਹਾਨਾ ਮਾਰ ਕੇ, ਕੋਈ ਨਾ ਕੋਈ ਕਿਸੇ ਬੰਦੇ ਦਾ ਇਲਜ਼ਾਮ ਲਾ ਕੇ ਤੇ ਪਾਸੇ ਹੋ ਜਾਂਦੇ ਆ। ਪਹਿਲਾ ਸੁਨੇਹਾ ਮੇਰਾ ਇਹੀ ਹੈ ਤੇ ਦੂਜਾ ਸੁਨੇਹਾ ਮੇਰਾ ਸਮੁੱਚੀ ਕੌਮ ਦੇ ਨਾਲ ਇਹ ਹੈ ਕਿ ਤੁਹਾਡੇ ਉੱਤੇ ਲਗਾਤਾਰ ਜਿਹੜੀ ਸਟੇਟ ਆ, ਇਹ ਹਮਲੇ ਕਰ ਰਹੀ ਆ। ਹਮਲੇ ਤੇਜ਼ ਵੀ ਹੋ ਗਏ ਆ ਤੇ ਹਮਲੇ ਗੁੱਝੇ ਬਹੁਤ ਨੇ। ਤੁਹਾਡੀ ਨਸਲਕੁਸ਼ੀ ਕੀਤੀ ਜਾ ਰਹੀ ਹੈ, ਤੁਹਾਡੀਆਂ ਜੜ੍ਹਾਂ ਪੱਟੀਆਂ ਜਾ ਰਹੀਆਂ ਨੇ ਧਰਤੀ ਦੇ ਉੱਤੋਂ। ਸਮਝਣ ਦੀ ਲੋੜ ਹੈ, ਇੱਥੇ ਉਡੀਕੋ ਨਾ ਕਿਸੇ ਨੂੰ ਵੀ ਕੋਈ ਫਲਾਨਾ ਬੰਦਾ ਆਊਗਾ ਚੱਲ ਕੇ, ਕੋਈ ਫਲਾਨਾ ਆਊਗਾ, ਉਹ ਸਾਡੇ ਲਈ ਲੜੂਗਾ। ਇੱਥੇ ਹਰ ਸਿੱਖ ਨੂੰ, ਹਰ ਪੰਜਾਬੀ ਨੂੰ ਪਹਿਰਾ ਦੇਣ ਦੀ ਲੋੜ ਹੈ, ਚਾਹੇ ਤੁਹਾਡੀ ਬੋਲੀ ਤੇ ਹਮਲਾ ਹੈ, ਚਾਹੇ ਤੁਹਾਡੀ ਸਿੱਖਿਆ ਤੇ ਹਮਲਾ ਹੈ, ਚਾਹੇ ਤੁਹਾਡੇ ਇਤਿਹਾਸ ਤੇ ਹਮਲਾ ਹੈ, ਚਾਹੇ ਪ੍ਰਵਾਸ ਕਰਕੇ ਪੰਜਾਬ ਨੂੰ ਉਜਾੜਿਆ ਜਾ ਰਿਹਾ ਹੈ। ਆਪਾਂ ਦੇਖ ਰਹੇ ਹਾਂ ਲਗਾਤਾਰ ਦਿਨੋਂ ਦਿਨ ਪੰਜਾਬ ਖਾਲੀ ਹੋ ਰਿਹਾ ਹੈ। ਸਾਡੇ ਨੌਜਵਾਨ ਮੁੰਡੇ ਕੁੜੀਆਂ ਬਾਹਰਲੇ ਮੁਲਕਾਂ ਨੂੰ ਭੱਜ ਰਹੇ ਨੇ। ਜਾਣ ਬੁੱਝ ਕੇ ਪੰਜਾਬ ਦੇ ਅੰਦਰ ਮਾਹੌਲ ਇਹੋ ਜਿਹਾ ਪੈਦਾ ਕਰ ਦਿੱਤਾ ਗਿਆ, ਹਵਾ ਇਹੋ ਜਿਹੀ ਚਲਾ ਦਿੱਤੀ ਗਈ ਕਿ ਪੰਜਾਬ ਹੁਣ ਰਹਿਣ ਯੋਗ ਨਹੀਂ ਰਿਹਾ। ਇੱਥੇ ਨਸ਼ੇ ਬਹੁਤ ਹੈ, ਇੱਥੋਂ ਦੇ ਹਾਲਾਤ ਬਹੁਤ ਮਾੜੇ ਹੋ ਗਏ। ਪਰ ਪੰਜਾਬੀਓ, ਇੰਨਾ ਵੀ ਪੰਜਾਬ ਗਿਆ ਗੁਜ਼ਰਿਆ ਨਹੀਂ ਹੈਗਾ ਜਿੰਨਾ ਆਪਾਂ ਅੱਜ ਮਾੜਾ ਮੰਨਣ ਲੱਗ ਗਏ ਹਾਂ ਪੰਜਾਬ ਨੂੰ। ਜਿਹੜੇ ਮਰਜ਼ੀ ਨੌਜਵਾਨ ਕੋਲੋਂ ਪੁੱਛ ਲਓ, ਹਰ ਨੌਜਵਾਨ ਦੀ ਕੋਈ ਸੋਚ ਬਣ ਗਈ ਕਿ ਮੈਂ ਪੰਜਾਬ ਨਹੀਂ ਰਹਿਣਾ।
ਮੈਂ ਪੰਜਾਬ ਤੋਂ ਬਾਹਰ ਜਾਣਾ। ਅਸੀਂ ਗੱਲਾਂ ਕਰਦੇ ਹਾਂ ਸਿੱਖ ਰਾਜ ਦੀਆਂ, ਖਾਲਸਾ ਰਾਜ ਦੀਆਂ, ਤੇ ਜੇ ਤੇ ਸਿੱਖ ਰਹੇ ਨਾ, ਪੰਜਾਬੀ ਰਹੇ ਨਾ, ਕਿਹੜਾ ਸਿੱਖ ਰਾਜ ਤੇ ਕਿਹੜਾ ਖਾਲਸਾ ਰਾਜ ਹੋਊਗਾ ਤੇ ਦੱਸੋ ਜੀ। ਕੱਲਾ ਕੱਲਾ ਅਸੀਂ ਜਵਾਕ ਜੰਮਣ ਲੱਗ ਗਏ, ਇਹ ਵੀ ਸਾਨੂੰ ਸੋਚਣ ਦੀ ਅੱਜ ਲੋੜ ਹੈ। ਆਉਣ ਵਾਲਾ ਸਮਾਂ ਬੰਦਿਆਂ ਦਾ ਹੋਣਾ। ਅਗਲੀ ਗੱਲ ਮੈਂ ਕਰਦਾ ਕਿ ਚੁਕੰਨੇ ਰਿਹਾ ਕਰੋ, ਸੁਚੇਤ ਰਿਹਾ ਕਰੋ। ਤੁਹਾਡੀ ਐਜੂਕੇਸ਼ਨ ਤੇ, ਤੁਹਾਡੀ ਸਿੱਖਿਆ ਤੇ ਬਹੁਤ ਵੱਡਾ ਹਮਲਾ ਹੋ ਰਿਹਾ ਹੈ। ਸੋ ਪ੍ਰਬੰਧਕ ਕਹਿੰਦੇ ਭਾਈ ਰੋਕ ਦੇ, ਗੱਲ ਬੜੀ ਜ਼ਰੂਰੀ ਆ, ਦੋ ਕੁ ਮਿੰਟ ਦੇ ਦਿਓ। ਸਿੱਖਿਆ ਦੀ ਜਿਹੜੀ ਮੈਂ ਗੱਲ ਕਰਨ ਲੱਗਿਆ, ਤੁਹਾਡੀਆਂ ਯੂਨੀਵਰਸਿਟੀਆਂ, ਤੁਹਾਡੇ ਕਾਲਜ, ਤੁਹਾਡੇ ਸਕੂਲ, ਜਿਹੜੀ ਨਿਊ ਐਜੂਕੇਸ਼ਨ ਪਾਲਿਸੀ ਆਈ ਹੈ, ਨਵੀਂ ਸਿੱਖਿਆ ਨੀਤੀ ਲੈ ਕੇ ਆਈ ਹੈ ਕੇਂਦਰ ਦੀ ਸਰਕਾਰ, ਉਹਦੇ ਤਹਿਤ ਇੱਥੋਂ ਦਾ ਮੁੱਖ ਮੰਤਰੀ ਜਿਹੜਾ ਸੈਂਟਰ ਦੇ ਨਾਲ ਘਿਓ ਖਿਚੜੀ ਹੋਇਆ ਵਾ, ਤੁਹਾਡੀ ਸਾਰੀ ਸਿੱਖਿਆ, ਸਾਰੇ ਸਕੂਲ, ਕਾਲਜ, ਯੂਨੀਵਰਸਿਟੀਆਂ ਉਹਨਾਂ ਦੇ ਹੱਥ ਦੇਣ ਨੂੰ ਫਿਰਦਾ। ਭਰਾਵੋ, ਤੁਹਾਡੇ ਹੱਥ ਕਾਲਜ ਪ੍ਰਾਈਵੇਟ ਕੀਤੇ ਜਾ ਰਹੇ ਆ। ਤੁਹਾਡਾ ਚਾਰ ਸੌ ਸਕੂਲ ਪੰਜਾਬ ਦਾ ਜਿਹਦੀ ਲਿਸਟ ਸੈਂਟਰ ਨੂੰ ਦੇ ਚੁੱਕੇ ਆ, ਉਹ ਅੰਕੜੇ ਮੁਤਾਬਕ ਉਹਨਾਂ ਸਕੂਲਾਂ ਦੇ ਵਿੱਚ, ਕਾਲਜਾਂ ਦੇ ਵਿੱਚ, ਯੂਨੀਵਰਸਿਟੀਆਂ ਦੇ ਵਿੱਚ ਜੋ ਸਿੱਖਿਆ ਦੇਣੀ ਹੈ, ਜੋ ਇਤਿਹਾਸ ਪੜ੍ਹਾਉਣਾ ਹੈ, ਜਿਹੜੇ ਵਿਸ਼ੇ ਪੜ੍ਹਾਉਣੇ ਹੈ, ਕਿਹਨੂੰ ਉਹ ਹੀਰੋ ਬਣਾਉਣਗੇ, ਕਿਹਨੂੰ ਉਹ ਖਲਨਾਇਕ ਬਣਾਉਣਗੇ, ਹੁਣ ਉਹ ਤੈਅ ਕਰਿਆ ਕਰਨਗੇ। ਸੋ ਇਹਤੇ ਬਹੁਤ ਵੱਡੀ ਗੌਰ ਕਰਨ ਦੀ ਲੋੜ ਹੈ। ਸਾਡੀ ਜਵਾਨੀ ਨੂੰ ਇਕੱਲੇ ਨਸ਼ਿਆਂ ਨਾਲ ਨਹੀਂ ਮਾਰਿਆ ਜਾ ਰਿਹਾ। ਤੁਹਾਡੇ ਪਾਣੀਆਂ ਤੇ ਕਿੰਨਾ ਵੱਡਾ ਹਮਲਾ ਹੈ। ਤੁਹਾਡੇ ਜ਼ਹਿਰਾਂ ਪਾ ਦਿੱਤੀਆਂ ਗਈਆਂ ਦਰਿਆਵਾਂ ਦੇ ਵਿੱਚ, ਤੁਹਾਡੇ ਧਰਤੀ ਹੇਠਾਂ ਪੱਤਣਾਂ ਦੇ ਵਿੱਚ ਬੋਰ ਕਰਕੇ ਤੀਹ ਪੈਂਤੀ ਸਾਲ ਤੋਂ ਖਤਰਨਾਕ ਕੈਮੀਕਲ ਪਾਏ ਜਾ ਰਹੇ ਆ। ਤੇ ਸਾਡੇ ਹਾਲਾਤ ਪੰਜਾਬ ਦੇ ਬਣੇ ਖੜੇ ਆ ਕਿ ਅਸੀਂ ਅੱਜ ਕੱਲ੍ਹ ਜਵਾਕ ਵੀ ਟੀਕਿਆਂ ਨਾਲ ਲੈਣ ਲੱਗ ਗਏ। ਜਿਹੜੀ ਧਰਤੀ ਦੇ ਉੱਤੇ ਐਡੇ ਐਡੇ ਯੋਧੇ ਸੂਰਮੇ ਬੰਦਾ ਪੈਦਾ ਹੋਏ, ਜਿਨ੍ਹਾਂ ਨੇ ਸ਼ੇਰਾਂ ਦੇ ਜਬੜੇ ਫੜ ਕੇ ਮਾਰਤੇ ਸੀ, ਐਡੇ ਐਡੇ ਜੁੱਸਿਆਂ ਵਾਲੇ ਨੌਜਵਾਨ ਪੈਦਾ ਹੋਏ, ਉਹ ਧਰਤੀ ਦੇ ਉੱਤੇ ਆ ਟੀਕੇ ਨਾਲ ਜਵਾਕ ਲੈਣਾ ਪੈਂਦਾ। ਇਹ ਸੋਚੋ, ਇਹ ਬਹੁਤ ਵੱਡੀਆਂ ਸਾਜ਼ਿਸ਼ਾਂ ਨੇ, ਡੂੰਘੀਆਂ ਤੇ ਗਹਿਰੀਆਂ ਸਾਜ਼ਿਸ਼ਾਂ ਨੇ, ਜਿਹਦੇ ਤਹਿਤ ਤੁਹਾਡਾ ਡੀਐਨਏ ਵੀ ਬਦਲਿਆ ਜਾ ਰਿਹਾ, ਤੁਹਾਡਾ ਇਤਿਹਾਸ ਵੀ ਬਦਲਿਆ ਜਾ ਰਿਹਾ, ਤੁਹਾਡੇ ਹਵਾ, ਧਰਤੀ, ਪਾਣੀ ਨੂੰ ਬਰਬਾਦ ਕੀਤਾ ਜਾ ਰਿਹਾ, ਤੁਹਾਡੀ ਜਵਾਨੀ ਨੂੰ ਇੱਥੋਂ ਪ੍ਰਵਾਸ ਕਰਕੇ ਬਾਹਰਲੇ ਮੁਲਕਾਂ ਨੂੰ ਭੇਜਿਆ ਜਾ ਰਿਹਾ ਤੇ ਇੱਥੇ ਗੈਰ ਪੰਜਾਬੀਆਂ ਦੇ ਕਬਜ਼ੇ ਕਰਾਏ ਜਾ ਰਹੇ ਆ। ਸੋਚਣ ਦੀ ਲੋੜ ਹੈ, ਸੋਚ ਕੇ ਜਾਇਓ। ਇਹ ਨਾ ਸੋਚੋ ਵੀ ਇੱਥੇ ਆਏ, ਹਾਜ਼ਰੀ ਲਵਾ ਕੇ ਇਕੱਠ 'ਚ ਪਹੁੰਚ ਗਏ। ਨਹੀਂ, ਰੋਜ਼ ਦੋ ਵੇਲੇ ਅਰਦਾਸ ਕਰਦੇ ਹੋ, ਸੋਚਿਆ ਕਰੋ ਦਿਲ ਤੇ ਦਿਮਾਗ ਨਾਲ ਵੀ ਇੱਥੇ ਕੋਈ ਬਾਹਰੋਂ ਨਹੀਂ ਬੰਦੇ ਨੇ ਆਉਣਾ, ਬਲੈਤੋਂ ਨਹੀਂ ਕਿਸੇ ਆ ਕੇ ਪੰਜਾਬ ਬਚਾਉਣਾ। ਪੰਜਾਬ ਬਚਾਉਣਾ, ਧਰਤੀ, ਮਿੱਟੀ, ਪਾਣੀ, ਹਵਾ, ਜਵਾਨੀ ਬਚਾਉਣੀ ਹੈ, ਇਤਿਹਾਸ ਬਚਾਉਣਾ।
ਸਾਨੂੰ ਹਰ ਬੰਦੇ ਨੂੰ ਇਹ ਜ਼ਿੰਮੇਵਾਰੀ ਨਿਭਾਉਣੀ ਪੈਣੀ ਹੈ ਵੀ ਨਹੀਂ, ਇਹ ਪੰਜਾਬ ਮੇਰਾ, ਕੌਮ ਮੇਰੀ ਹੈ, ਮੈਂ ਲੜੂੰਗਾ। ਸੋ ਧੰਨਵਾਦ ਜੀ ਸਾਰੀ ਸੰਗਤ ਦਾ, ਮੈਂ ਪ੍ਰਬੰਧਕਾਂ ਦਾ। ਦੋ ਕੁ ਜੈਕਾਰੇ। ਚਲੋ ਜਿਹੜੀ ਗੱਲ ਕਰਨੀ ਸੀਗੀ ਬੰਦੀ ਸਿੰਘਾਂ ਦੀ ਰਿਹਾਈ ਦੀ, ਉਹ ਰਹਿ ਗਈ, ਸਮੇਂ ਦੀ ਘਾਟ ਹੈ। ਸਾਰੇ ਬੁਲਾਰਿਆਂ ਨੇ ਕਰ ਦਿੱਤੀ ਹੈ ਕਿ ਬੰਦੀ ਸਿੰਘਾਂ ਦੀ ਰਿਹਾਈ ਦੀ ਜਿਹੜੀ ਗੱਲ ਆਪਾਂ ਕਰਨੀ ਹੈ, ਬਿਲਕੁਲ ਇਦੋਂ ਵੱਡੇ ਇਕੱਠ ਸਾਨੂੰ ਕਰਨ ਦੀ ਲੋੜ ਹੈ, ਕਿਉਂਕਿ ਜਿੱਥੇ ਦੋ ਲੱਖ ਵੋਟ ਦੇ ਉੱਤੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਲੋਕਾਂ ਨੇ ਫਤਵਾ ਦਿੱਤਾ, ਉਹਦੀ ਐਨ ਐਸ ਏ ਤੋੜਨ ਦੀ ਬਜਾਏ ਵਧਾ ਦਿੱਤੀ ਗਈ ਹੈ। ਤੀਹ ਤੀਹ ਪੈਂਤੀ ਪੈਂਤੀ ਸਾਲਾਂ ਤੋਂ ਸਾਡੇ ਸੂਰਮੇ ਯੋਧੇ ਜੇਲ੍ਹਾਂ 'ਚ ਬੰਦ ਹੈ। ਉਹਦੇ ਲਈ ਵੀ ਸਾਨੂੰ ਮੋਹਾਲੀ ਜਿਹੜਾ ਮੋਰਚਾ ਲੱਗਿਆ, ਕੌਮੀ ਇਨਸਾਫ ਮੋਰਚਾ ਬੰਦੀ ਸਿੰਘਾਂ ਦੀ ਰਿਹਾਈ ਦਾ, ਉਹ 'ਚ ਵੀ ਪਹੁੰਚਣ ਦੀ ਲੋੜ ਹੈ। ਤੇ ਪੰਜ ਬੰਦੇ ਵੀ ਇੱਕ ਪਿੰਡ ਤੋਂ ਨਿਕਲਣਗੇ ਹਰ ਰੋਜ਼, ਬਾਰਾਂ ਤੇਰਾਂ ਹਜ਼ਾਰ ਪਿੰਡ ਹੈ, ਪੈਂਹਠ ਸੱਤਰ ਹਜ਼ਾਰ ਬੰਦਾ ਰੋਜ਼ ਜਾ ਸਕਦਾ। ਪਰ ਨਹੀਂ, ਅਸੀਂ ਪਤਾ ਨਹੀਂ ਕਿਹੜੀ ਗੱਲ ਨੂੰ ਉਡੀਕਦੇ ਆ। ਸੋ ਜੈਕਾਰਿਆਂ ਦੇ ਨਾਲ ਮੈਂ ਸਮਾਪਤ।